ਦੇਖੋ ਵੀ ਮਿੱਤਰ ਪਿਆਰਿਓ, ਟਰੈਕਟਰ ਇੱਟਾਂ ਦਾ ਲੱਦਿਆ ਗਾ, ਟਰਾਲਾ ਵੀ ਦੇਖੋ ਤਕੜਾ ਹੀ ਆ ਮੂਹਰੇ ਤੇ ਇੱਟਾਂ ਫੁੱਲ ਲੱਦੀਆਂ, ਕਿਵੇਂ ਸੱਪ ਨੂੰ ਮੇਲਦਾ ਆਉਂਦਾ। ਆਇਸ਼ਰ ਆ ਆਇਸ਼ਰ। ਤੇ ਚਿੱਕੜ ਦੇਖੋ ਕਿੰਨਾ ਬਈ, ਜ਼ੋਰ ਵੀ ਲੱਗਦਾ ਤਿਲਕਣ ਦੇ ਵਿੱਚ, ਇਹ ਵੀ ਦੇਖਣਾ ਪੈਣਾ ਵੀ ਹੋਰ ਹੀ ਪਾਸੇ ਨਾ ਵੜ ਜੇ। ਦੇਖੋ ਬਈ, ਪਾਸੇ ਹੀ ਹੋਣਾ ਬਹੁਤ ਜ਼ਰੂਰੀ ਹੈ। ਚਿੱਕੜ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਪਾਸੇ ਟਰੈਕਟਰ ਮੁੜ ਜੇ, ਤੇ ਧਿਆਨ ਰੱਖਣਾ ਪੈਣਾ ਗਾ। ਤੇ ਬਾਅਦ ਵਿੱਚ ਫਿਰ ਆਹ ਦੇਖੋ ਬਈ, ਬਾਈ ਵੀ ਵੇਂਹਦਾ ਹੀ ਆ, ਖਿੱਚੀ ਲਿਆ ਬਾਈ, ਸਲਾਮ ਆ ਤੈਨੂੰ, ਪੂਰੀ ਜਾਨ ਆ ਟਰੈਕਟਰ ਦੇ ਵਿੱਚ ਤਾਂ। ਕਹਿੰਦੇ ਜਦੋਂ ਇੰਨਾ ਭਰਿਆ ਟਰੈਕਟਰ ਹੋਵੇ ਨਾ, ਉਦੋਂ ਪਾਸੇ ਹੋਣਾ ਜ਼ਰੂਰੀ ਸੀ। ਤੁਸੀਂ ਆਪ ਖੁਦ ਹੀ ਦੇਖ ਲਿਆ ਵੀ ਕਿੰਨੀਆਂ ਇੱਟਾਂ ਇਹਦੇ ਵਿੱਚ ਹੋਣਗੀਆਂ, ਕਿੰਨਾ ਭਰਿਆ ਸੀਗਾ ਟਰੈਕਟਰ ਬਾਈ। ਤੇ ਟਰੈਕਟਰ ਦਾ ਇੰਨੇ ਚਿੱਕੜ ਦੇ ਵਿੱਚ ਕੋਈ ਪਤਾ ਨਹੀਂ ਵੀ ਕਿਹੜੇ ਪਾਸੇ ਵੜ ਜੇ, ਤੇ ਉੱਥੇ ਧਿਆਨ ਤਾਂ ਰੱਖਣਾ ਬਹੁਤ ਜ਼ਰੂਰੀ ਬਣਦਾ ਗਾ, ਕਿਉਂਕਿ ਮਸ਼ੀਨਰੀ ਦਾ ਕੋਈ ਪਤਾ ਨਹੀਂ ਹੁੰਦਾ ਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।